ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਤੇ ਅੰਮ੍ਰਿਤਸਰ ਵਿੱਚ ਆਪ ਦਫ਼ਤਰ 'ਚ ਜ਼ੋਰਦਾਰ ਜਸ਼ਨ ਮਨਾਇਆ ਗਿਆ। ਚੋਣ ਨਤੀਜਿਆਂ ਦੀ ਘੋਸ਼ਣਾ ਹੋਣ ਦੇ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਢੋਲ ਵਜਾ ਕੇ, ਨੱਚ ਕੇ ਤੇ ਲੱਡੂ ਵੰਡ ਕੇ ਜਿੱਤ ਦੀ ਖੁਸ਼ੀ ਮਨਾਈ। ਅੰਮ੍ਰਿਤਸਰ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਦੇ ਬਾਹਰ ਸੈਂਕੜਿਆਂ ਦੀ ਗਿਣਤੀ ਵਿੱਚ ਵਰਕਰ ਇਕੱਠੇ ਹੋਏ ਅਤੇ ਭਗਵੰਤ ਮਾਨ ਅਤੇ ਕੇਜਰੀਵਾਲ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਪ੍ਰਭਵੀਰ ਸਿੰਘ ਬਰਾੜ ਨੇ ਕਿਹਾ, ਇਹ ਜਿੱਤ ਸਾਫ਼ ਸੁਥਰੀ ਅਤੇ ਲੋਕ ਕੇਂਦਰਿਤ ਰਾਜਨੀਤੀ ਦੀ ਜਿੱਤ ਹੈ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਲੋਕ ਹੌਲੀ-ਹੌਲੀ ਭਰੋਸਾ ਜਤਾ ਰਹੇ ਨੇ ਕਿ ਆਮ ਆਦਮੀ ਪਾਰਟੀ ਹੀ ਵਿਕਾਸ ਦੀ ਗਰੰਟੀ ਹੈ। ਅੰਮ੍ਰਿਤਸਰ ਜ਼ਿਲ੍ਹਾ ਲੋਕ ਸਭਾ ਇੰਚਾਰਜ ਜਸਕਰਨ ਸਿੰਘ ਬਦੇਸ਼ਾ ਅਤੇ ਹੋਰ ਨੇਤਾਵਾਂ ਨੇ ਵੀ ਸੰਜੀਵ ਅਰੋੜਾ ਨੂੰ ਜਿੱਤ ਦੀ ਵਧਾਈ ਦਿੱਤੀ ਅਤੇ ਕਿਹਾ, ਇਹ ਸਿਰਫ ਇੱਕ ਜਿਮਨੀ ਚੋਣ ਦੀ ਜਿੱਤ ਨਹੀਂ, ਸਗੋਂ 2027 ਦੀ ਤਿਆਰੀ ਦੀ ਸ਼ੁਰੂਆਤ ਵੀ ਹੈ। ਇਸ ਸਬੰਧ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਆਮ ਆਦਮੀ ਪਾਰਟੀ ਪ੍ਰਭਦੀਪ ਸਿੰਘ ਬਰਾੜ ਅਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਇੰਚਾਰਜ ਆਮ ਆਦਮੀ ਪਾਰਟੀ ਜਸਕਰਨ ਸਿੰਘ ਬਦੇਸ਼ਾ ਹੋਰਾਂ ਨੇ ਹੋਰ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੇ ਨੇਤਰਤਵ 'ਚ ਸਾਰੀ ਸਰਕਾਰ, ਸਾਰੀ ਪਾਰਟੀ ਕੰਮ ਕਰਦੀ ਹੈ ਜੀ। ਉਹਨਾਂ ਦੇ ਚੰਗੇ ਕੰਮਾਂ ਦੀ ਇਹ ਲੋਕਾਂ ਨੇ ਮੋਹਰ ਲਾਈ ਹੈ ਚੰਗੇ ਕੰਮਾਂ ਤੇ। ਇਹ ਤਿੰਨਾਂ ਸਾਲਾਂ ਵਿੱਚ ਪਾਰਟੀ ਨੇ ਬਹੁਤ ਚੰਗੇ ਕੰਮ, ਲੋਕ ਪੱਖੀ ਕੰਮ ਕੀਤੇ ਨੇ, ਜਿਹਦੇ ਕਰਕੇ ਇਹ ਉਸ ਦਾ ਨਤੀਜਾ ਹੈ ਸਾਡੀ ਲੁਧਿਆਣਾ ਪੱਛਮੀ ਦੀ।
ਸਰ, ਲੁਧਿਆਣਾ ਸ਼ਹਿਰੀ ਵੋਟ ਹੈ ਬਹੁਤ ਜ਼ਿਆਦਾ, ਲੁਧਿਆਣੇ 'ਚ ਗਰਮੀ ਵੀ ਬਹੁਤ ਜ਼ਿਆਦਾ ਸੀ, 47 ਡਿਗਰੀ ਦੇ ਕਰੀਬ ਤਾਪਮਾਨ ਸੀ, ਲੇਕਿਨ ਫਿਰ ਵੀ ਲੋਕਾਂ ਨੇ ਆਪ ਨੂੰ ਇੱਕ ਵੱਡਾ ਫਤਵਾ ਦਿੱਤਾ ਹੈ। ਕਿਸ ਤਰ੍ਹਾਂ ਦੇਖਦੇ ਨਾ 2027 'ਚ ਕਿੰਨੀ ਕੁ ਨੀਂਹ ਪੱਕੀ ਹੋਵੇਗੀ?
ਇਹ ਨੀਂਹ ਪੱਕੀ ਹੋ ਚੁੱਕੀ ਹੈ ਜੀ, ਤੁਸੀਂ ਉਹਦਾ ਰਿਜ਼ਲਟ
ਜੀ।
ਉਹਦਾ ਤੁਸੀਂ ਰਿਜ਼ਲਟ 27 'ਚ ਦੁਬਾਰਾ ਦੇਖ ਲਓਗੇ। ਅੱਜ ਟ੍ਰੇਲਰ ਸੀਗਾ ਜਿਹਦੇ 'ਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਚੰਗੇ ਕੰਮਾਂ ਨੂੰ ਤੇ ਲੋਕ ਪੱਖੀ ਕੰਮਾਂ ਨੂੰ ਤਰਜੀਹ ਦਿੱਤੀ ਹੈ।
ਜੀ, ਇਸ ਦੇ ਨਾਲ ਕੀ ਲੱਗਦਾ ਹੈ ਕਿ ਹੁਣ ਜਿਹੜੀ ਰਾਜ ਸਭਾ ਸੀਟ ਖਾਲੀ ਹੋਈ ਹੈ, ਉੱਥੇ ਕੌਣ ਆ ਸਕਦਾ ਹੈ ਪੰਜਾਬ ਦੇ ਵਿੱਚ, ਪੰਜਾਬ ਦੀ ਕਮਾਨ ਸੰਭਾਲ?
ਗੱਲਾਂ ਨੇ ਜੀ, ਅੱਜ ਆਪਾਂ ਚੋਣ ਜਿੱਤੇ ਆ, ਉਹਦਾ ਜਸ਼ਨ ਮਨਾਈਏ, ਨੱਚੀਏ, ਟੱਪੀਏ, ਬਾਅਦ ਦੀਆਂ ਗੱਲਾਂ ਨੇ, ਪਾਰਟੀ ਡਿਸਾਈਡ ਕਰੂਗੀ ਜੀ ਇਹ ਸਾਰਾ ਕੁਝ।
ਠੀਕ ਹੈ ਜੀ।
ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਰੇ ਆਮ ਆਦਮੀ ਪਾਰਟੀ ਲਈ ਬੜਾ ਖੁਸ਼ੀ ਦਾ ਦਿਨ ਹੈ। ਅੱਜ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਉਪ ਚੋਣ ਦੇ ਵਿੱਚ ਸ਼੍ਰੀ ਸੰਜੀਵ ਅਰੋੜਾ ਜੀ ਬੜੀ ਭਾਰੀ ਮਤ ਦੇ ਨਾਲ ਜਿੱਤੇ ਨੇ। ਇਹ ਮਹਿਜ ਇੱਕ ਚੋਣ ਨਹੀਂ ਸੀਗੀ, ਉਪ ਚੋਣ ਨਹੀਂ ਸੀਗੀ, ਇਹ ਚੋਣ ਸੀਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੀ, 3 ਸਾਲ ਦੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਨੇ ਜੋ ਕੰਮ ਕੀਤੇ ਆ, ਉਹਨਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਇਹ ਰਿਫਲੈਕਸ਼ਨ ਹੈਗੀ ਆ ਤੇ 2027 ਦੀ ਇਲੈਕਸ਼ਨ ਜਿਹੜੀ ਆ, ਅਸੀਂ ਇਸੇ ਤਰੀਕੇ ਦੇ ਨਾਲ ਹੀ ਜਿੱਤਾਂਗੇ, ਕਿਉਂਕਿ ਸਾਡੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਦਾਅਵਾ ਕੀਤਾ ਸੀਗਾ ਕਿ ਅਸੀਂ ਰਾਜਨੀਤੀ ਕਰਨੀ ਹੈ, ਰਾਜਨੀਤੀ ਬਦਲਣ ਆਏ ਆ। ਇਹਦੀ ਰਿਫਲੈਕਸ਼ਨ ਤੁਸੀਂ ਦੇਖੀ ਹੋਊਗੀ ਲੁਧਿਆਣਾ ਇਲੈਕਸ਼ਨ ਦੇ ਵਿੱਚ, ਕਿਸੇ ਵੀ ਚੈਨਲ ਤੇ, ਕਿਸੇ ਵੀ ਪ੍ਰੈਸ ਦੇ ਵਿੱਚ, ਕਿਸੇ ਯੂਟਿਊਬਰ ਦੇ ਵੱਲੋਂ ਇਹ ਨਹੀਂ ਵਿਖਾਇਆ ਗਿਆ ਹੋਊਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੁਰਾਣਾ ਰੁਝਾਨ ਚੱਲਿਆ ਆਉਂਦਾ ਸੀਗਾ ਕਿ ਜਦੋਂ ਵੀ ਕੋਈ ਉਪ ਚੁਣਾਵ ਹੁੰਦੀ ਸੀਗੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾਂਦੀ ਸੀਗੀ, ਪੁਲਿਸ ਦੇ ਮਦਦ ਨਾਲ, ਗੁੰਡਿਆਂ ਦੇ ਮਦਦ ਨਾਲ ਲੋਕਾਂ ਨੂੰ ਭਰਮਾਇਆ ਜਾਂਦਾ ਸੀ, ਲੋਕਾਂ ਨੂੰ ਡਰਾਇਆ ਜਾਂਦਾ ਸੀਗਾ। ਐਤਕਾਂ ਕਿਸੇ ਕਿਸਮ ਦੀ ਤੁਸੀਂ ਖਬਰ ਸੁਣੀ ਨਹੀਂ ਹੋਏਗੀ। ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਹੋਈ ਹੈ। ਲੋਕਾਂ ਨੂੰ ਆਪਣੇ ਆਜ਼ਾਦੀ ਦੇ ਨਾਲ ਮਤਦਾਨ ਕਰਨ ਦਾ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਸੀਗਾ। ਅਸੀਂ ਧੰਨੀ ਹਾਂ, ਧੰਨਵਾਦੀ ਅਸੀਂ ਲੁਧਿਆਣਾ ਪੱਛਮੀ ਦੇ ਵੋਟਰਾਂ ਦੇ, ਜਿਨ੍ਹਾਂ ਨੇ ਇੱਕ ਇਮਾਨਦਾਰ ਨੂੰ ਚੁਣਿਆ ਵਾ, ਇੱਕ ਬਦਮਾਸ਼ ਨੂੰ, ਇੱਕ ਧੱਕੇਸ਼ਾਹ ਨੂੰ ਹਰਾਇਆ ਹੈਗਾ। ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਅਸੀਂ ਆਪਣਾ 100% ਦਿਆਂਗੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਅਸੀਂ ਜਿਹੜੀ ਯਤਨਸ਼ੀਲ ਹਾਂ, ਚਾਹੇ ਨਸ਼ੇ ਵਿਰੁੱਧ ਸਾਡੀ ਲੜਾਈ ਚੱਲ ਰਹੀ ਹੈ, ਸਿੱਖਿਆ ਕ੍ਰਾਂਤੀ ਦੀ ਲੜਾਈ ਚੱਲ ਰਹੀ ਹੈ, ਅਸੀਂ ਰਾਤ ਦਿਨ ਲਾ ਕੇ ਲੋਕਾਂ ਦੇ ਸੁਪਨਿਆਂ ਦੇ ਨਾਲ ਜਿਹੜਾ ਸਾਨੂੰ ਉਹਨਾਂ ਦੇ ਹਾਣ ਦਾ ਬਣਾ ਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਵਾਂਗੇ ਜੀ। ਇਸੇ ਤਰੀਕੇ ਨਾਲ ਨਾਲ ਇੱਕ ਮੈਂ ਖੁਸ਼ੀ ਹੋਰ ਸਾਂਝੀ ਕਰਨਾ ਚਾਹੁੰਦਾ ਹਾਂ। ਗੁਜਰਾਤ ਤੋਂ, ਹਾਂਜੀ, ਗੁਜਰਾਤ ਤੋਂ ਸਾਡੇ ਬਹੁਤ ਹੀ ਨੌਜਵਾਨ ਕੈਂਡੀਡੇਟ, ਬੜੇ ਰੋਸ਼ਨ ਖਿਆਲ ਕੈਂਡੀਡੇਟ ਸ਼੍ਰੀ ਇਟਾਲੀਆ ਜੀ ਅੱਜ ਜਿੱਤੇ ਨੇ, ਬੜੇ ਵੱਡੇ ਮਾਰਜਨ ਨਾਲ ਜਿੱਤੇ ਨੇ। ਇਹ ਵੀ ਇਸ ਗੱਲ ਦੀ ਮੋਹਰ ਲੱਗਦੀ ਹੈ ਕਿ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਆਉਣ ਵਾਲਾ ਭਵਿੱਖ ਜਿਹੜਾ ਵਾ, ਉਹ ਆਮ ਆਦਮੀ ਪਾਰਟੀ ਦਾ ਹੈ। ਧੰਨਵਾਦ।
ਕੀ ਲੱਗਦਾ ਕਿ ਇਸ ਤੋਂ 2027 ਦੀ ਨੀਂਹ ਜਿਹੜੀ ਪੰਜਾਬ 'ਚ ਹੋਰ
ਬਿਲਕੁਲ, ਬਿਲਕੁਲ, ਬਿਲਕੁਲ। ਜਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਵੱਲੋਂ ਇੱਕ ਝੂਠ ਦਾ ਜਿਹੜਾ ਬੱਦਲ ਖੜਾ ਕੀਤਾ ਗਿਆ ਸੀ, ਲੁਧਿਆਣੇ ਪੱਛਮੀ ਦੇ ਲੋਕਾਂ ਦੇ ਨਾਲ ਚੁਟਕੀ ਦੇ ਨਾਲ ਉਸ ਬੱਦਲ ਨੂੰ ਉਡਾਤਾ ਗਿਆ ਕਿ ਪੰਜਾਬ ਦੇ ਵਿੱਚ ਸਿਰਫ ਇਮਾਨਦਾਰੀ ਦੀ ਰਾਜਨੀਤੀ ਚੱਲੇਗੀ, ਸ਼ਰਾਫਤ ਦੀ ਰਾਜਨੀਤੀ ਚੱਲੇਗੀ। Thank you.